ਫਗਵਾੜਾ ਦੇ ਪਿੰਡ ਖਜੂਰਲਾ ਵਿਖੇ ਰਹਿਣ ਵਾਲੀ ਮਹਿਲਾ ਨੇ ਆਪਣੇ ਜੇਠ ਉੱਤੇ ਲਾਏ ਮਾਰ ਕੁੱਟ ਕਰਨ ਦੇ ਗੰਭੀਰ ਰੋਪ ਐਂਡੀ ਟੀਵੀ ਪੰਜਾਬ న్యూਸ ਲਈ ਫਗਵਾੜਾ ਤੋਂ ਯਾਸ਼ ਸ਼ਰਮਾ ਦੀ ਰਿਪੋਰਟ ਜੀ ਕੀ ਨਾਮ ਤੁਹਾਡਾ ਜੀ ਕੁਸ਼ਪਰਾਂ ਕੁਸ਼ਪਰਾਂ ਤੁਸੀਂ ਕਿਹੜੀ ਗੱਲ ਕਰ ਰਹੇ ਹੋ ਕੀ ਮਾਮਲਾ ਹੈ ਤੁਸੀਂ ਆਪਣੇ ਘਰ ਵਾਲਿਆਂ ਤੇ ਆਪਣੇ ਮੁੰਡੇ ਨੂੰ ਹਸਪਤਾਲ ਲੈ ਕੇ ਗਏ ਕੀ ਮਾਮਲਾ ਸਾਰਾ ਹੈ ਮਾਮਲਾ ਸਾਡਾ ਇੰਸਟਾਗ੍ਰਾਮ 'ਵੀ ਸਾਡੇ ਜੇਠ ਆਪਸ ਵਿੱਚ ਲੜਦੇ ਪਏ ਸੀਗੇ ਤੇ ਛੋਟਾ ਘਰਪਰੇਤੀ ਵਾਈਫ ਆ ਇਹਨੂੰ ਮੇਰੇ ਬੇਟੇ ਨੂੰ ਆ ਕੇ ਲੈ ਕੇ ਗਈ ਆ ਘਰੋਂ ਤੇ ਕਹਿੰਦੀ ਕਿ ਉੱਧਰ ਲੜਾਈ ਹੁੰਦੀ ਪਈ ਆ ਤੇ ਇਹ ਚਲੇ ਗਏ ਨੇ ਸਾਨੂੰ ਵੀ ਨਹੀਂ ਦੱਸਿਆ ਮੈਂ ਕੋਠੇ ਉੱਪਰ ਹੀ ਦੇਖਿਆ ਤੇ ਇਹ ਜਾਂਦਾ ਪਿਆ ਸੀ ਮੈਂ ਪਿੱਛੇ ਗਈ ਤਾਂ ਮੇਰੇ ਜੇਠ ਨੇ ਜਾਂਦਿਆਂ ਨੂੰ ਇਹਦੇ ਐਟ ਛੱਡ ਕੇ ਮਾਰੀ ਤੇ ਉਸ ਤੋਂ ਬਾਅਦ ਚ ਉਹਨੇ ਆਪਣੀ ਮਾਂ ਦੇ ਚਪੇੜ ਮਾਰੀ ਤਾਂ ਮੈਂ ਉਹਨੂੰ ਚੱਕਣ ਲੱਗੀ ਤਾਂ ਉਹਨਾਂ ਨੇ ਮੈਨੂੰ ਵੀ ਉੱਥੇ ਫੜ ਕੇ ਕੁੱਟ ਮਾਰ ਕੀਤੀ ਫਿਰ ਅਸੀਂ ਦੂਸਰੇ ਦਿਨ ਤੀਸਰੇ ਦਿਨ ਬਾਅਦ ਪੰਚਾਇਤ ਕੀਤੀ ਪੰਚਾਇਤ ਦੇ ਵਿੱਚ ਸੁਣਵਾਈ ਹੋਈ ਜਦੋਂ ਅਸੀਂ ਇਕੱਠੇ ਹੋ ਕੇ ਗਏ ਉੱਥੇ ਮੇਰੇ ਦੇਰਾ ਜੇਠਾ ਨੇ ਜਿਨ੍ਹਾਂ ਨੇ ਗੌਰਪ੍ਰੀਤ ਨੇ ਤਾਰੀ ਨੇ ਗਿਆਨੀ ਨੇ ਮੈਨੂੰ ਫੜ ਕੇ ਕੁੱਟਿਆ ਤੇ ਮੇਰੀ ਸੋਨੇ ਦੀ ਰਿੰਗ ਵੀ ਲਾਉਣ ਲੱਗੇ ਸੀ ਪਰ ਉਹ ਮੈਂ ਬਚਾ ਲਈ ਤਾਂ ਉਹਨਾਂ ਨੇ ਮੇਰੀਆਂ ਵਾਲੀਆਂ ਲਾ ਲਈਆਂ ਤੇ ਉਸ ਤੋਂ ਬਾਅਦ ਮੇਰੇ ਮੁੰਡੇ ਨੂੰ ਇਹਨਾਂ ਨੇ ਵਾਰ ਕੱਢ ਦਿੱਤਾ ਮੁੰਡਾ ਲਾਤਾ ਤੇ ਉਸ ਤੋਂ ਬਾਅਦ ਵੀ ਇਹਨਾਂ ਨੇ ਮੁੰਡੇ ਦੇ ਕੋਟ-ਕਟਾਪਾ ਕੀਤਾ ਤੇ दात मारे ਤੇ ਮੁੰਡੇ ਦਾ ਟੰਕੇ ਵੀ ਲੱਗੇ ਆ ਤੇ ਮੇਰੇ ਹਸਬੰਦ ਵੀ ਤਾਕਲੇ ਆ ਇਸ ਟਾਈਮ ਸਾਨੂੰ ਇਨਸਾਫ ਚਾਹੀਦਾ ਕੋਣ-ਕੌਣ ਲੋਕੇ ਆਉਂਦੇ ਹਾਂਜੀ ਕੋਣ ਲੋਕੇ ਆਏ ਕਿੰਨੇ ਨੇ ਮੇਰੇ ਚ ਇੱਕ ਗੁਰਪ੍ਰੀਤਿਆ ਜੀ ਜਿਹਦੇ ਕਰਕੇ ਲੜਾਈ ਹੋਈ ਆ ਤੇ ਦੂਸਰੇ ਨੰਬਰ ਤੇ ਜੇਠ ਆ ਮੇਰਾ ਪਿਜੇ ਕੁਮਾਰ ਉਸ ਤੋਂ ਬਾਅਦ ਮੇਰਾ ਦੇਰਿਆ ਤਾੜੀ ਕਾਰਨ ਹੋ ਲੜਾਈ ਹੋਣ ਦਾ ਲੜਾਈ ਹੋਣ ਦਾ ਕਾਰਨ ਕੀ ਉਹ ਆਪਸ ਵਿੱਚ ਹੀ ਲੜਦੇ ਪਏ ਸੀਗੇ ਸਾਨੂੰ ਸਿਰਫ ਸਾਧਕੇ ਲਈ ਜਾ ਕੇ ਉਹਨਾਂ ਨੇ ਪਹਚਾਣਾ ਸਾਲਿਆ ਤੇ ਉਹ ਹੁਣ ਇੱਕੋ ਹੀ ਹੋ ਗਏ ਤਿੰਨੇ ਜਣੇ ਤੇ ਉਹਨਾਂ ਦੀਆਂ ਘਰਵੜੀਆਂ ਵੀ ਨਾਲ ਹੀ ਆ ਤੇ ਅਸੀਂ ਹੁਣ ਤਿੰਨੇ ਇਹ ਪੁੱਤ ਤੇ ਮੈਂ ਇਹਨਾਂ ਦੀ ਮਾਂ ਆ ਰਾਮਾਂ ਦੀ ਬੀਤ ਅਸੀਂ ਤਿੰਨੋਂ ਇਕੱਲੇ ਆ ਤੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਨੂੰ ਉਹਨਾਂ ਕੋਲੋਂ ਇਨਸਾਫ ਲੈ ਕੇ ਦਿਓ ਕਿ ਸਾਡਾ ਕੋਈ ਉਹਨਾਂ ਨਾਲ ਲੜਾਈ ਝੜਾ ਦਾ ਝਗੜਾ ਨਹੀਂ ਸੀਗਾ ਤੇ ਸਾਨੂੰ ਉਹਨੇ ਵਿੱਚ ਕਿਉਂ ਲਿਆ ਤੇ ਮੇਰੀ ਰਿੰਗ ਮੇਰੇ ਕੋਲੋਂ ਖੁੰਦੀ ਸੀ ਉਹ ਵਿਚਾਲੀ ਆ ਤੇ ਮੇਰੀਆਂ ਬਾੜੀਆਂ ਵੀ ਦੇਣ ਉਹਨਾਂ ਨੇ ਸਕੂਲ ਦੀ ਵੀ ਘਰੇ ਆ ਕੇ ਭੰਨੀਆਂ ਤੇ ਗੇਟ ਵੀ ਉਹਨਾਂ ਨੇ ਭੰਨੇ ਐ ਟੁਟਾ ਦੇ ਬੀਜੀ ਦੇ ਵਿੱਚ ਫੰਡਿਆ ਪਿਆ ਆ ਤੁਸੀਂ ਜਦੋਂ ਮੱਗੀ ਆ ਕੇ ਮੌਕਾ ਦੇ ਸਕਦੇ ਆ